ਆਪਰੇਸ਼ਨ ਸਿੰਦੂਰ 'ਚ rafel fighter jet ਦੇ ਗਰਜਣ ਤੋਂ ਬਾਅਦ ਸਰਕਾਰ ਤੇ ਹਵਾਈ ਫੌਜ ਦਾ ਭਰੋਸਾ ਲਗਾਤਾਰ rafel fighter jet ਤੇ ਬਰਕਰਾਰ ਹੈ। ਆਪਰੇਸ਼ਨ ਸਿੰਦੂਰ 'ਚ rafel ਦੇ ਜਲਵੇ ਦਿਖਾਉਣ ਤੋਂ ਬਾਅਦ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਪ੍ਰਧਾਨਗੀ ਹੇਠ ਡੀ ਏ ਸੀ ਯਾਨੀ ਕਿ ਡਿਫੈਂਸ ਐਕੁਜੀਸ਼ਨ ਕੌਂਸਲ ਦੀ ਬੈਠਕ ਹੋਈ, ਜਿਸ ਵਿੱਚ ਮੰਤਰਾਲਾ ਨੇ ਹਵਾਈ ਫੌਜ ਲਈ ਇੱਕ ਸੌ ਚੌਦਾਂ rafel fighter jets ਦੀ ਖਰੀਦ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇੱਕ ਸੌ ਚੌਦਾਂ rafel ਭਾਰਤ ਹੋਰ ਖਰੀਦੇਗਾ, ਜਿਸ ਨਾਲ ਫੌਜ ਦੀ ਤਾਕਤ ਹੋਰ ਜ਼ਿਆਦਾ ਵਧੇਗੀ। ਇਹ ਸਭ ਤੋਂ ਵੱਡੀ ਰੱਖਿਆ deal ਲਗਭਗ ਤਿੰਨ ਪੁਆਇੰਟ ਪੱਚੀ ਲੱਖ ਕਰੋੜ ਰੁਪਏ 'ਚ ਹੋਣ ਵਾਲੀ ਹੈ। ਇਹਨਾਂ ਜਹਾਜ਼ਾਂ ਲਈ ਫਰਾਂਸੀਸੀ ਸਕੈਲਪ ਮਿਜ਼ਾਈਲਾਂ ਦੀ ਲੋੜ ਵੀ ਮਹਿਸੂਸ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ rafel ਖਰੀਦਣ ਦੇ ਨਾਲ-ਨਾਲ ਇਸ ਦੀਆਂ ਮਿਸਾਈਲਾਂ ਵੀ ਖਰੀਦੀਆਂ ਜਾਣਗੀਆਂ, ਜਿਨ੍ਹਾਂ ਨੂੰ ਸਕੈਲਪ ਮਿਜ਼ਾਈਲਾਂ ਕਿਹਾ ਜਾਂਦਾ ਹੈ। ਰਿਪੋਰਟਾਂ ਮੁਤਾਬਕ ਇਸੇ ਨੂੰ ਧਿਆਨ 'ਚ ਰੱਖਦੇ ਹੋਏ ਮੰਤਰਾਲਾ ਨੇ ਫਰਾਂਸ ਤੋਂ rafel jets ਦੇ ਨਾਲ-ਨਾਲ ਲਗਭਗ ਚਾਰ ਸੌ ਸਕੈਲਪ ਕਰੂਜ਼ ਮਿਜ਼ਾਈਲਾਂ ਵੀ ਖਰੀਦਣ ਦੀ ਮਨਜ਼ੂਰੀ ਦਿੱਤੀ ਹੈ। ਇਹ ਮਿਜ਼ਾਈਲਾਂ ਲਗਭਗ ਤਿੰਨ ਸੌ ਕਿਲੋਮੀਟਰ ਦੀ ਦੂਰੀ ਤੱਕ ਜ਼ਮੀਨ ਤੇ ਸਟੀਕ ਹਮਲਾ ਕਰਨ 'ਚ ਸਮਰੱਥ ਹਨ। ਦੱਸਿਆ ਜਾ ਰਿਹਾ ਹੈ ਕਿ ਇਸੇ ਮਿਜ਼ਾਈਲਾਂ ਦੀ ਵਰਤੋਂ ਆਪਰੇਸ਼ਨ ਸਿੰਦੂਰ ਦੌਰਾਨ ਵੀ ਕੀਤੀ ਗਈ ਸੀ। ਰੱਖਿਆ ਮੰਤਰਾਲਾ ਨੇ ਭਾਰਤੀ ਨੇਵੀ ਲਈ ਛੇ long range maritime surveillance aircraft P eight I ਖਰੀਦਣ ਨੂੰ ਵੀ ਮਨਜ਼ੂਰੀ ਦਿੱਤੀ ਹੈ, ਜਿਨ੍ਹਾਂ ਦੀ ਕੀਮਤ ਤਕਰੀਬਨ ਤਿੰਨ ਬਿਲੀਅਨ ਡਾਲਰ ਦੱਸੀ ਜਾ ਰਹੀ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਫੌਜ ਦੀ ਤਾਕਤ ਦੁੱਗਣੀ ਹੋਣ ਵਾਲੀ ਹੈ, ਕਿਉਂਕਿ ਇੱਕ ਸੌ ਚੌਦਾਂ rafel ਭਾਰਤ ਲੈ ਕੇ ਆ ਰਿਹਾ ਹੈ। ਇੱਕ ਸੌ ਚੌਦਾਂ rafel jet ਭਾਰਤ ਆਉਣ ਦੀ ਤਿਆਰੀ ਵਿੱਚ ਨੇ। ਆਪਰੇਸ਼ਨ ਸਿੰਦੂਰ 'ਚ rafel fighter jet ਦੇ ਗਰਜਣ ਤੋਂ ਬਾਅਦ ਸਰਕਾਰ ਤੇ ਹਵਾਈ ਫੌਜ ਦਾ ਭਰੋਸਾ ਲਗਾਤਾਰ rafel fighter jet ਤੇ ਬਰਕਰਾਰ ਹੈ। ਆਪਰੇਸ਼ਨ ਸਿੰਦੂਰ 'ਚ rafel ਦੇ ਜਲਵੇ ਦਿਖਾਉਣ ਤੋਂ ਬਾਅਦ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਪ੍ਰਧਾਨਗੀ ਹੇਠ ਡੀ ਏ ਸੀ ਯਾਨੀ ਕਿ ਡਿਫੈਂਸ ਐਕੁਜੀਸ਼ਨ ਕੌਂਸਲ ਦੀ ਬੈਠਕ ਹੋਈ, ਜਿਸ ਵਿੱਚ ਮੰਤਰਾਲਾ ਨੇ ਹਵਾਈ ਫੌਜ ਲਈ ਇੱਕ ਸੌ ਚੌਦਾਂ rafel fighter jets ਦੀ ਖਰੀਦ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇੱਕ ਸੌ ਚੌਦਾਂ rafel ਭਾਰਤ ਹੋਰ ਖਰੀਦੇਗਾ, ਜਿਸ ਨਾਲ ਫੌਜ ਦੀ ਤਾਕਤ ਹੋਰ ਜ਼ਿਆਦਾ ਵਧੇਗੀ। ਇਹ ਸਭ ਤੋਂ ਵੱਡੀ ਰੱਖਿਆ deal ਲਗਭਗ ਤਿੰਨ ਪੁਆਇੰਟ ਪੱਚੀ ਲੱਖ ਕਰੋੜ ਰੁਪਏ 'ਚ ਹੋਣ ਵਾਲੀ ਹੈ। ਇਹਨਾਂ ਜਹਾਜ਼ਾਂ ਲਈ ਫਰਾਂਸੀਸੀ ਸਕੈਲਪ ਮਿਜ਼ਾਈਲਾਂ ਦੀ ਲੋੜ ਵੀ ਮਹਿਸੂਸ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ rafel ਖਰੀਦਣ ਦੇ ਨਾਲ-ਨਾਲ ਇਸ ਦੀਆਂ ਮਿਸਾਈਲਾਂ ਵੀ ਖਰੀਦੀਆਂ ਜਾਣਗੀਆਂ, ਜਿਨ੍ਹਾਂ ਨੂੰ ਸਕੈਲਪ ਮਿਜ਼ਾਈਲਾਂ ਕਿਹਾ ਜਾਂਦਾ ਹੈ। ਰਿਪੋਰਟਾਂ ਮੁਤਾਬਕ ਇਸੇ ਨੂੰ ਧਿਆਨ 'ਚ ਰੱਖਦੇ ਹੋਏ ਮੰਤਰਾਲਾ ਨੇ ਫਰਾਂਸ ਤੋਂ rafel ਜੈਟਸ ਦੇ ਨਾਲ-ਨਾਲ ਲਗਭਗ ਚਾਰ ਸੌ ਸਕੈਲਪ ਕਰੂਜ਼ ਮਿਜ਼ਾਈਲਾਂ ਵੀ ਖਰੀਦਣ ਦੀ ਮਨਜ਼ੂਰੀ ਦਿੱਤੀ ਹੈ। ਇਹ ਮਿਜ਼ਾਈਲਾਂ ਲਗਭਗ ਤਿੰਨ ਸੌ ਕਿਲੋਮੀਟਰ ਦੀ ਦੂਰੀ ਤੱਕ ਜ਼ਮੀਨ ਤੇ ਸਟੀਕ ਹਮਲਾ ਕਰਨ 'ਚ ਸਮਰੱਥ ਹਨ। ਦੱਸਿਆ ਜਾ ਰਿਹਾ ਹੈ ਕਿ ਇਸੇ ਮਿਜ਼ਾਈਲਾਂ ਦੀ ਵਰਤੋਂ ਆਪਰੇਸ਼ਨ ਸਿੰਦੂਰ ਦੌਰਾਨ ਵੀ ਕੀਤੀ ਗਈ ਸੀ। ਰੱਖਿਆ ਮੰਤਰਾਲਾ ਨੇ ਭਾਰਤੀ ਨੇਵੀ ਲਈ ਛੇ long range maritime surveillance aircraft P eight I ਖਰੀਦਣ ਨੂੰ ਵੀ ਮਨਜ਼ੂਰੀ ਦਿੱਤੀ ਹੈ, ਜਿਨ੍ਹਾਂ ਦੀ ਕੀਮਤ ਤਕਰੀਬਨ ਤਿੰਨ ਬਿਲੀਅਨ ਡਾਲਰ ਦੱਸੀ ਜਾ ਰਹੀ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਫੌਜ ਦੀ ਤਾਕਤ ਦੁੱਗਣੀ ਹੋਣ ਵਾਲੀ ਹੈ, ਕਿਉਂਕਿ ਇੱਕ ਸੌ ਚੌਦਾਂ rafel ਭਾਰਤ ਲੈ ਕੇ ਆ ਰਿਹਾ ਹੈ। ਇੱਕ ਸੌ ਚੌਦਾਂ rafel jet ਭਾਰਤ ਆਉਣ ਦੀ ਤਿਆਰੀ ਵਿੱਚ ਨੇ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ Punjab Explore ਦੇ ਨਾਲ। ਧੰਨਵਾਦ।